ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਸੀ ਫਤਹਗੜ੍ਹ ਸਾਹਿਬ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਫਤਹਗੜ੍ਹ ਸਾਹਿਬ ਵੀ ਮਾਤਾ ਗੁਜਰੀ ਤੇ ਦੋਨੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀ ਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਹੀ ਪ੍ਰਾਣ ਤਿਆਗ ਗਏ ਸੀ। ਅੱਜ ਅਸੀਂ ਸਵੇਰ ਚਾਰ ਵਜੇ ਉੱਠੇ ਸੀ ਫਤਹਗੜ੍ਹ ਸਾਹਿਬ ਗੁਰਦੁਆਰਾ ਮੱਥਾ ਟੇਕਣ। ਇੱਥੇ ਸੰਗਤ ਤਾਂ ਕਾਫੀ ਸੀ, ਪਰ ਸਾਰਿਆਂ ਵਿੱਚ ਇੱਕ ਸ਼ਾਂਤੀ ਬਣੀ ਹੋਈ ਸੀ, ਜਿਵੇਂ ਕਿ ਸੋਗ ਛਾਇਆ ਹੁੰਦਾ ਹੈ। ਗੁਰਦੁਆਰਾ ਸਾਹਿਬ ਜੀ ਨੂੰ ਬਹੁਤ ਸੋਹਣਾ ਸਜਾਇਆ ਹੋਇਆ ਸੀ ਤੇ ਲੱਖਾਂ ਹੀ ਲੋਕ ਦਰਸ਼ਨ ਕਰ ਰਹੇ ਸੀ। ਇੱਥੇ ਗੁਰੂ ਜੀ ਦੇ ਸ਼ਸਤਰ ਵੀ ਬਹੁਤ ਸਾਰੇ ਪਏ ਹੋਏ ਸੀ। ਅਸੀਂ ਆਰਾਮਦਾਰੀ ਨਾਲ ਇੱਥੇ ਮੱਥਾ ਟੇਕਿਆ, ਫਿਰ ਅਸੀਂ ਚੱਲ ਪਏ ਭੋਰਾ ਸਾਹਿਬ ਵੱਲ। ਭੋਰਾ ਸਾਹਿਬ ਵਿੱਚ ਇਹ ਇੱਥੇ ਮਾਤਾ ਜੀ ਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਦੇ ਮ੍ਰਿਤ ਸਰੀਰ ਰੱਖੇ ਗਏ ਸੀ ਤੇ ਸ਼ੇਰਾਂ ਨੇ ਖੁਦ ਉਹਨਾਂ ਦੇ ਸਰੀਰ ਦੀ ਰਾਖੀ ਕੀਤੀ ਸੀ। ਇੱਥੇ ਸਾਰਾ ਇਤਿਹਾਸ ਵੀ ਲਿਖਿਆ ਹੋਇਆ ਹੈ, ਜਿਹਨੂੰ ਅਸੀਂ ਪੜ੍ਹ ਸਕਦੇ ਹਾਂ। ਤੇ ਬਾਹਰ ਜਾ ਕੇ ਦੇਖਿਆ ਤੇ ਠੰਡ ਵੀ ਬਹੁਤ ਹੀ ਜ਼ਿਆਦਾ ਪੈ ਰਹੀ ਸੀ। ਸੋਚੋ, ਉਦੋਂ ਵੀ ਆਹੀ ਦਿਨ ਸੀ ਤੇ ਮਾਤਾ ਗੁਜਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਠੰਡੇ ਬੁਰਜ ਵਿੱਚ ਰਾਤਾਂ ਕੱਟ ਰਹੇ ਸੀ। ਨਾ ਕੋਈ ਲੀੜਾ, ਨਾ ਕੋਈ ਖਾਣ ਨੂੰ ਚੀਜ਼। ਕਿਵੇਂ ਉਹ ਦਿਨ ਬੀਤੇ ਹੋਣੇ ਨੇ, ਅੱਜ ਵੀ ਸੋਚ ਕੇ ਰੂਹ ਕੰਬਦੀ ਹੈ। ਪਰ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਹੌਸਲਾ ਨਹੀਂ ਟੁੱਟਿਆ। ਇੱਥੇ ਸੰਗਤ ਬਹੁਤ ਜ਼ਿਆਦਾ ਸੀ, ਤੁਸੀਂ ਦੇਖ ਹੀ ਸਕਦੇ ਹੋ, ਪਰ ਸੰਗਤਾਂ ਵੱਲੋਂ ਇੱਕ ਸਿਸਟਮ ਐਡਾ ਸੋਹਣਾ ਸੈੱਟ ਕੀਤਾ ਹੋਇਆ ਸੀ ਕਿ ਹਰ ਕੋਈ ਦਰਸ਼ਨ ਕਰ ਰਿਹਾ ਸੀ, ਉਹ ਵੀ ਬਹੁਤ ਜ਼ਿਆਦਾ ਆਰਾਮ ਨਾਲ। ਕੋਈ ਕਾਹਲੀ ਨਹੀਂ, ਕੋਈ ਐ ਨਹੀਂ ਕਿ ਕਿਸੇ ਦੇ ਦਰਸ਼ਨ ਨਹੀਂ ਹੋ ਰਹੇ। ਅਸੀਂ ਖੁਦ ਮਸਾਂ ਹੀ ਘੰਟੇ ਦੇ ਵਿੱਚ ਆਰਾਮ ਨਾਲ ਦਰਸ਼ਨ ਕਰਕੇ ਬਾਹਰ ਆ ਗਏ। ਤੇ ਪਾਲਕੀ ਸਾਹਿਬ ਵੀ ਦੇਖੋ, ਪਾਲਕੀ ਪਿੱਛੇ ਦੁਨੀਆ ਦੇਖੋ। ਅੱਜ ਦੇ ਸਮੇਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਦੇ ਮਗਰ ਅਸੀਂ ਅਸੀਂ ਪਾਲਕੀ ਪਿੱਛੇ ਜਾਂਦੇ ਹੋਏ ਫਿਰ ਅਸੀਂ ਗਏ ਠੰਡੇ ਬੁਰਜ ਵੱਲ, ਜਿੱਥੇ ਸੰਗਤ ਬਹੁਤ ਹੀ ਜ਼ਿਆਦਾ ਸੀ। ਗੁਰਦੁਆਰਾ ਸਾਹਿਬ ਨਾਲੋਂ ਠੰਡੇ ਬੁਰਜ ਵੱਲ ਸੰਗਤ ਜ਼ਿਆਦਾ ਜਾ ਰਹੀ ਸੀ, ਜਿਸ ਕਾਰਨ ਸਾਨੂੰ ਵੀ ਠੰਡੇ ਬੁਰਜ ਦੇ ਦਰਸ਼ਨ ਕਰਨ ਵਿੱਚ ਤਕਰੀਬਨ ਦੋ ਘੰਟੇ ਲੱਗ ਗਏ, ਕਿਉਂਕਿ ਭੀੜ ਹੀ ਇੰਨੀ ਜ਼ਿਆਦਾ ਸੀ। ਇਸੇ ਟਾਈਮ ਹੀ ਹਰ ਸਾਲ ਫਤਹਗੜ੍ਹ ਸਾਹਿਬ ਵਿੱਚ ਇੰਨੀ ਹੀ ਜ਼ਿਆਦਾ ਭੀੜ ਹੁੰਦੀ ਹੈ। ਇਹ ਉਹੀ ਨੀਹਾਂ ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਇੱਥੇ ਹੁਣ ਪਾਠ ਹੁੰਦਾ ਰਹਿੰਦਾ ਅਤੇ ਸੰਗਤ ਦਰਸ਼ਨ ਕਰਕੇ ਜਾਂਦੀ ਹੈ। ਆਓ ਰਲ ਕੇ ਆਪਾਂ ਫਤਹਗੜ੍ਹ ਸਾਹਿਬ ਦੇ ਦਰਸ਼ਨ ਕਰੀਏ।
ਹਾਰ ਲਾਂ ਮੈਂ ਸੂਰਤਾਂ ਪਿਆਰੀਆਂ, ਪਿਆਰ ਪਿਆਰ ਸਿਰਾਂ ਤੇ ਕਲਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ ਲਾਣਾ ਬਣਾ ਦਿਆਂ, ਲਾਣਾ ਬਣਾਉਂਦਿਆਂ। ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੇ ਦੇ ਵਾਲ ਸੋਨੇ ਦੇ, ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹਿਆ।
ਦਾਦੀ ਸਾਡੇ ਲਈ ਕਿਉਂ ਹੋਰ ਨਿਡਾਲੇ, ਤੇਰੀ ਸਿੱਖਿਆ ਤੇ ਉਤਰੇ ਤੇਰੇ ਲਾਲੇ। ਕਰਕੇ ਸਿਰਾਂ ਦੀ ਭੇਟਾ ਰੱਬੀ ਧਿਆਨ ਕਰੀਏ, ਦਾਦੇ ਪਿਤਾ ਦਾ ਨਾਂ ਰੋਸ਼ਨ ਜਹਾਨ ਕਰੀਏ, ਰੋਸ਼ਨ ਜਹਾਨ ਕਰੀਏ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਅਸੀਂ ਤਕਰੀਬਨ ਤਿੰਨ ਘੰਟਿਆਂ ਵਿੱਚ ਦਰਸ਼ਨ ਕਰ ਲਏ ਸੀਗੇ। ਇਸ ਤੋਂ ਬਾਅਦ ਅਸੀਂ ਠੰਡੇ ਬੁਰਜ ਤੋਂ ਬਾਹਰ ਆਏ ਅਤੇ ਇਹ ਠੰਡੇ ਬੁਰਜ ਦਾ ਵਿਊ ਆ ਬਾਹਰਲੀ ਸਾਈਡ ਤੋਂ। ਇੱਥੇ ਮਾਤਾ ਗੁਜਰ ਜੀ ਬੈਠੇ ਰਹੇ ਸੀਗੇ ਅਤੇ ਉਹਨਾਂ ਨੇ ਪੋਹ ਦੀਆਂ ਰਾਤਾਂ ਕੱਟੀਆਂ ਸੀਗੀਆਂ। ਅਸੀਂ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ। ਹੁਣ ਟਾਈਮ ਕਾਫੀ ਹੋ ਗਿਆ ਸੀ ਅਤੇ ਆਓ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਦੇ ਬਾਜ਼ਾਰ ਵੱਲ, ਜਿੱਥੇ ਕਿ ਬਾਹਰ ਗੁਰਦੁਆਰਾ ਸਾਹਿਬ ਦੇ ਸ਼ਸਤਰਾਂ ਅਤੇ ਬੱਚਿਆਂ ਦੀਆਂ ਖਿਡੌਣਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਇੱਥੇ ਸਰਬ ਲੋਹ ਦੇ ਕੜੇ ਅਤੇ ਸਰਬ ਲੋਹ ਦੇ ਬਾਟੇ ਵੀ ਮਿਲਦੇ ਸਨ, ਜੋ ਕਿ ਪੁਰਾਣੇ ਜ਼ਮਾਨੇ ਵਿੱਚ ਸਾਡੇ ਗੁਰੂ ਅਤੇ ਅੱਜ ਕੱਲ੍ਹ ਵੀ ਕਈ ਘਰਾਂ ਵਿੱਚ ਸਰਬ ਲੋਹ ਦੇ ਭਾਂਡੇ ਵਰਤੇ ਜਾਂਦੇ ਨੇ ਅਤੇ ਲੋਕ ਆਪਦੇ ਬੱਚਿਆਂ ਨੂੰ ਸਰਬ ਲੋਹ ਦੇ ਕੜੇ ਹੀ ਪਵਾਉਣਾ ਪਸੰਦ ਕਰਦੇ ਨੇ। ਦੇਖੋ, ਬਾਜ਼ਾਰ ਵਿੱਚ ਕਾਫੀ ਭੀੜ ਸੀ ਅਤੇ ਆਪਾਂ ਵੀ ਕੁਝ ਭਾਂਡੇ ਜਾਂ ਕਹਿ ਸਕਦੇ ਹਾਂ ਸਮਾਨ ਲਿਆ, ਜਿੱਥੋਂ ਕਿ ਸਾਨੂੰ ਜਿਹੜੀ ਚੀਜ਼ ਵਧੀਆ ਲੱਗ ਰਹੀ ਸੀ। ਆਹ ਦੇਖੋ, ਸਰਬ ਲੋਹ ਦੇ ਬਾਟੇ ਪੁਲਿਸ ਘੋੜਿਆਂ 'ਤੇ, ਜੋ ਕਿ ਪੁਰਾਣੇ ਸਮਿਆਂ ਵਿੱਚ ਹੁੰਦੇ ਸੀ। ਗੁਰੂ ਜੀ ਕਾ ਲੰਗਰ ਚੱਲ ਰਿਹਾ ਸੀ। ਇੱਥੇ ਕੋਈ ਊਚ ਨਹੀਂ, ਕੋਈ ਨੀਚ ਨਹੀਂ। ਜਿਹੜੇ ਲੋਕ ਮੰਗਦੇ ਨੇ ਉਹ ਵੀ ਥੱਲੇ ਬੈਠੇ ਸੀ, ਜਿਹੜੇ ਲੋਕ ਗੱਡੀਆਂ 'ਤੇ ਆਏ ਨੇ ਉਹ ਵੀ ਥੱਲੇ ਬੈਠੇ ਸੀ ਅਤੇ ਅਸੀਂ ਵੀ ਇਸੇ ਸੰਗਤ ਵਿੱਚ ਬਹਿ ਕੇ ਲੰਗਰ ਪ੍ਰਸ਼ਾਦਾ ਛਕਿਆ। ਅਤੇ ਗੁਰੂ ਜੀ ਨੇ, ਇਹ ਮੇਰੇ ਐਡੀਟਰ ਸਾਹਿਬ ਜਿਹੜੇ ਵਿੱਚ ਆ ਗਏ, ਆਪਾਂ ਕਿਹਾ ਇਹਨਾਂ ਦੀ ਵੀਡੀਓ ਕੈਪਚਰ ਕਿਉਂ ਨਾ ਕੀਤੀ ਜਾਵੇ। ਇਸ ਤੋਂ ਬਾਅਦ ਅਸੀਂ ਗਏ ਬਾਹਰ ਨੂੰ।
ਜਿੱਥੇ ਕਾਫੀ ਸੰਗਤ ਖੜ੍ਹੀ ਸੀਗੀ। ਦੇਖੋ, ਵਿਊ ਤੁਸੀਂ ਚੈੱਕ ਕਰ ਸਕਦੇ ਹੋ, ਸੰਗਤ ਦੀ ਕੁਆਂਟਿਟੀ ਤੁਸੀਂ ਚੈੱਕ ਕਰ ਸਕਦੇ ਹੋ। ਅੱਧਾ ਪੰਜਾਬ ਇੱਥੇ ਆਇਆ ਹੋਇਆ ਸੀ ਅਤੇ ਸਾਰੇ ਹੀ ਸਿੱਖ ਸੀ। ਪਤਾ ਨਹੀਂ ਉਹ ਕੌਣ ਮੁਸਲਮਾਨ ਸੀ ਜਾਂ ਜਿਹੜਾ ਕਹਿੰਦਾ ਸੀਗਾ ਕਿ ਅਸੀਂ ਸਿੱਖ ਖਤਮ ਕਰ ਦਾਂਗੇ। ਸਾਡੇ ਗੁਰੂ ਸਿੰਘ ਜੀ ਦੇ ਸਿੰਘ ਅਜੇ ਵੀ ਦੁਨੀਆ 'ਤੇ ਕਾਇਮ ਨੇ। ਅਸੀਂ ਘੁੰਮਦੇ ਘੁੰਮਦੇ ਗੁਰਦੁਆਰਾ ਦੇ ਸਾਹਿਬ ਦੇ ਬਾਹਰ ਆ ਗਏ। ਹੁਣ ਤੁਹਾਨੂੰ ਸਮਝ ਨਹੀਂ ਆ ਰਿਹਾ ਹੋਣਾ ਕਿ ਆਪਾਂ ਕਿੱਧਰ ਦੀ ਕਿੱਧਰ ਜਾ ਰਹੇ ਹਾਂ, ਬਟ ਜਦੋਂ ਇੱਥੇ ਭੀੜ ਘੱਟ ਹੁੰਦੀ ਹੈ, ਸੜਕਾਂ ਖਾਲੀ ਹੁੰਦੀਆਂ ਤਾਂ ਸਭ ਸਮਝ ਆਉਂਦਾ। ਅਸੀਂ ਇੱਕ ਦੋ ਵਾਰੀ ਪਹਿਲਾਂ ਵੀ ਆ ਚੁੱਕੇ ਹਾਂ ਤਾਂ ਸਾਨੂੰ ਪਤਾ ਹੈ ਕਿੱਧਰ ਨੂੰ ਕਿੱਧਰ ਜਾਣਾ। ਇੱਥੇ ਗੁਰਗਿਆਨ ਦਾ ਲੰਗਰ ਲੱਗਾ ਹੋਇਆ ਸੀ, ਮਤਲਬ ਕਿ ਪੜ੍ਹਾਈ ਦੇ ਰਿਲੇਟਿਡ ਕੈਂਪ ਲੱਗਦਾ ਹੈ। ਬਹੁਤ ਹੀ ਸੋਹਣੀ ਸ਼ੁਰੂਆਤ ਕੀਤੀ ਹੋਈ ਹੈ ਬੱਚਿਆਂ ਨੂੰ ਗੁਰਸਿੱਖੀ ਵੱਲ ਜਾਣ ਲਈ ਜਾਂ ਸਿੱਖਿਆ ਦੇਣ ਲਈ। ਇੱਥੇ ਸਭ ਚੀਜ਼ਾਂ ਤੁਹਾਨੂੰ ਅਲੱਗ ਤੋਂ ਅਲੱਗ ਦੇਖਣ ਨੂੰ ਮਿਲਣਗੀਆਂ, ਸਾਡੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਮਿਲੇਗੀ। ਇੱਥੇ ਗੁਰੂ ਜੀ ਦੇ ਦੇਖੋ, ਜਿਹੜੇ ਪਹਿਲੇ ਟਾਈਮ ਵਿੱਚ ਗੁਰੂ ਜੀ ਦੇ ਸਮੇਂ ਵਿੱਚ ਰਾਗ ਵਜਾਉਂਦੇ ਸੀ, ਜਿਵੇਂ ਅੱਜ ਦੇ ਸਮੇਂ ਵਿੱਚ ਸਾਡੇ ਲਈ ਗਿਟਾਰ ਏ, ਉਸ ਹਿਸਾਬ ਲਈ ਗੁਰੂ ਜੀ ਲਈ ਇਹ ਸੀ। ਇਹਨਾਂ ਦੇ ਮੈਨੂੰ ਸੋਰੀ ਨਾਮ ਨਹੀਂ ਪਤਾ, ਕਿਉਂਕਿ ਇਹ ਬਹੁਤ ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਨੇ। ਪਰ ਕੁਝ ਕੁੜੀਆਂ ਇਹ ਵਜਾ ਕੇ ਵੀ ਦਿਖਾ ਰਹੇ ਸੀ, ਜਿਹਦੀ ਆਵਾਜ਼ ਇੰਨੀ ਕੁ ਵਧੀਆ ਸੀ ਕਿ ਮੈਂ ਤੁਹਾਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਗੁਰਗਿਆਨ ਦੇ ਲੰਗਰ ਵਿੱਚ ਅਸੀਂ ਸਾਰੀਆਂ ਤਾਂ ਲਗਭਗ ਚੀਜ਼ਾਂ ਦੇਖੀਆਂ। ਇੱਥੇ ਗੁਰੂ ਜੀ ਬਾਰੇ ਸਾਰੀ ਜਾਣਕਾਰੀ ਸੀ, ਜਿੱਤ ਦੇ ਨਿਸ਼ਾਨ, ਗਾਂਹ ਗੁਰੂ ਜੀ ਦੇ ਇਤਿਹਾਸ, ਪੰਜਾਬ ਦਾ ਇਤਿਹਾਸ, ਸਭ ਚੀਜ਼ਾਂ ਬਹੁਤ ਹੀ ਸੋਹਣੀ ਤਰੀਕੇ ਨਾਲ ਪ੍ਰੈਜੈਂਟੇਸ਼ਨ ਕੀਤੀਆਂ ਹੋਈਆਂ ਸੀ, ਅਸੀਂ ਦੇਖੀਆਂ। ਸਾਨੂੰ ਚਾਹੀਦਾ ਕਿ ਅਸੀਂ ਆਪਦੇ ਬੱਚਿਆਂ ਨੂੰ ਵੀ ਇੱਥੇ ਲੈ ਕੇ ਆਈਏ ਜਾਂ ਆਪਦੇ ਪੰਜਾਬ ਦੇ ਸਾਰੇ ਗੁਰਦੁਆਰਿਆਂ ਦਾ ਇਤਿਹਾਸ ਦੱਸੀਏ। ਉਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਡੇ ਗੁਰੂਆਂ ਨਾਲ ਕੀ ਹੋਇਆ, ਕੀ ਬੀਤੀ ਸੀ, ਜਿਸ ਕਰਕੇ ਅੱਜ ਅਸੀਂ ਸਿੱਖ ਹਾਂ। ਇਸ ਚੀਜ਼ ਨਾਲ ਸਾਨੂੰ ਜਾਗਰੂਕ ਜ਼ਰੂਰ ਕਰਾਉਣਾ ਚਾਹੀਦਾ ਬੱਚਿਆਂ ਨੂੰ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਜੋ ਕੇਸ ਨੇ ਜਾਂ ਸਾਡੀ ਸਿੱਖੀ ਹੈ, ਉਹ ਸਾਨੂੰ ਕਿਵੇਂ ਮਿਲੀ, ਸਾਡੇ ਗੁਰੂ ਜੀ ਨੇ ਕਿਹੜੀ ਕਿਹੜੀ ਸ਼ਹੀਦੀ ਦਿੱਤੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸਿਰਫ ਸਾਡੀ ਸਿੱਖੀ ਲਈ। ਇਸ ਕਰਕੇ ਸਾਨੂੰ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨਾ ਚਾਹੀਦਾ। ਉਹਨਾਂ ਤੋਂ ਵੱਡਾ ਦਾਨੀ ਦੁਨੀਆ 'ਤੇ ਅੱਜ ਤੱਕ ਕੋਈ ਨਹੀਂ ਹੋ ਸਕਿਆ। ਗੁਰੂ ਜੀ ਦੀਆਂ ਕੁਝ ਤਸਵੀਰਾਂ ਜਾਂ ਕਿ ਜਿਵੇਂ ਅਸੀਂ ਕਹਿ ਸਕਦੇ ਹਾਂ ਸਾਡੇ ਇਤਿਹਾਸ ਦੇ ਰਿਲੇਟਿਡ ਤਸਵੀਰਾਂ ਵੀ ਇੱਥੇ ਲੱਗੀਆਂ ਹੋਈਆਂ ਸਨ, ਜਿਹੜੀ ਕਿ ਇੱਕ ਇੱਕ ਤਸਵੀਰ ਦਾ ਮੀਨਿੰਗ ਬਣਦਾ ਹੈ, ਕਿਵੇਂ ਕੀ ਹੋਇਆ, ਸਭ ਕੁਛ ਇੱਕ ਇੱਕ ਤਸਵੀਰ ਸਾਨੂੰ ਬੋਲ ਕੇ ਦੱਸ ਰਹੀ ਕਿ ਹਾਂ, ਮੇਰਾ ਮਤਲਬ ਆਹ ਏ। ਇੱਥੇ ਊੜਾ ਐੜਾ ਲਿਖਣ ਦੀ ਪੰਜਾਬੀ, ਜੋ ਕਿ ਕਈ ਸਕੂਲਾਂ ਵਿੱਚ ਪੰਜਾਬੀ ਹਜੇ ਸਿਖਾਉਂਦੇ ਵੀ ਨਹੀਂ, ਇੱਥੇ ਹਰੇਕ ਚੀਜ਼ ਸੀ। ਤੁਸੀਂ ਦੇਖ ਸਕਦੇ ਹੋ ਉੱਪਰ ਵੀ ਊੜਾ ਐੜਾ ਅੱਖਰ ਲਟਕਾਏ ਹੋਏ ਨੇ, ਜਿੱਥੋਂ ਦੂਰੋਂ ਪਤਾ ਲੱਗਦਾ। ਛੋਟੇ ਛੋਟੇ ਬੱਚੇ ਇਤਿਹਾਸ ਦੱਸ ਰਹੇ ਨੇ ਕਿਵੇਂ ਕੀ ਹੋਇਆ ਸਭ ਕੁਛ, ਜਿਸ ਨਾਲ ਸਾਡੇ ਬੱਚਿਆਂ ਨੂੰ ਬਹੁਤ ਸਾਰੇ ਨੌਲੇਜ ਮਿਲਦੀ ਏ ਕਿ ਹਾਂ, ਸਾਡੇ ਇਤਿਹਾਸ ਵਿੱਚ ਕੀ ਹੋਇਆ ਸੀ। ਚਲੋ ਠੀਕ ਆ ਜੀ, ਮਿਲਦੇ ਹਾਂ ਕਿਸੇ ਹੋਰ ਵਲੋਗ ਜਾਂ ਕਿਸੇ ਹੋਰ ਗੁਰਦੁਆਰਾ ਸਾਹਿਬ ਵਿੱਚ।
ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ, ਟੇਕ ਕੇਅਰ ਅਤੇ ਆਪਦਾ ਧਿਆਨ ਰੱਖਿਓ।